ਵਿਦੇਸ਼ਾਂ ਦੀ ਧਰਤੀ ਦਾ ਜਿੱਥੋਂ ਪੰਜਾਬ ਦੇ ਨੌਜਵਾਨ ਰੁੱਖ ਕਰਦੇ ਨਜ਼ਰ ਆ ਰਹੇ ਨੇ, ਪਰ ਉੱਥੇ ਇੱਕ ਅਜਿਹਾ ਨੌਜਵਾਨ ਵੀ ਆ ਜਿਸਨੇ ਵਿਦੇਸ਼ ਦੀ ਧਰਤੀ ਨੂੰ ਫਟਕਾਰ ਲਾਈ ਆ, ਪੰਜਾਬ ਦੀ ਧਰਤੀ ਤੇ ਆ ਕੇ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਨੇ। ਪਾਣੀ ਦਾ ਪੱਧਰ ਆ ਜਿਹੜਾ ਦਿਨੋਂ ਦਿਨ ਘਟਦਾ ਜਾ ਰਿਹਾ, ਉਸ ਦੇ ਲੈਵਲ ਨੂੰ ਉੱਚਾ ਚੁੱਕਣ ਦੇ ਲਈ ਗੰਨੇ ਦੀ ਫਸਲ ਦੇ ਵੱਲ ਝੁਕਾਓ ਕੀਤਾ ਸੀ। ਉਸ ਦੇ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਤੁਸੀਂ ਇਹ ਕਦਮ ਚੁੱਕਿਆ, ਗੰਨੇ ਦੀ ਫਸਲ ਦੇ ਵੱਲ ਝੁਕਾਓ ਦਿੱਤਾ ਤੁਸੀਂ, ਕਿਸ ਤਰ੍ਹਾਂ ਹੈ ਤੁਹਾਡੇ ਮਨ 'ਚ?
ਜਿੱਦਾਂ ਹੁਣ ਜ਼ਮੀਨ ਦਾ ਵੀ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਨੀਚੇ ਜਾ ਰਿਹਾ ਜੀ, ਪਾਣੀ ਦੇ ਪੱਧਰ ਨੂੰ ਦੇਖਦੇ ਹੋਏ ਅਸੀਂ ਇਹ ਕਦਮ ਚੁੱਕਿਆ।
ਹੂੰ
ਗੰਨੇ ਦੀ ਫਸਲ ਨਾਲ ਪਾਣੀ ਦੀ ਬਹੁਤ ਜ਼ਿਆਦਾ ਬੱਚਤ ਹੁੰਦੀ ਆ ਅਤੇ ਆਪਾਂ ਨੂੰ ਦੂਸਰੀਆਂ ਫਸਲਾਂ ਨਾਲੋਂ ਇਹ 'ਚ ਆਮਦਨ ਵੀ ਜ਼ਿਆਦਾ ਜੀ।
ਬਿਲਕੁਲ। ਜੇ ਹੋਰ ਫਸਲਾਂ ਨੂੰ ਇਸ ਫਸਲ ਦੇ ਵਿੱਚ ਕੀ ਅੰਤਰ ਹੈ ਜ਼ਿਆਦਾ?
ਇਹ 'ਚ ਅੰਤਰ ਇੱਦਾਂ, ਦੂਜੀਆਂ ਫਸਲਾਂ ਆਪਣੇ ਇੱਕ ਸਾਲ ਦੇ ਵਿੱਚ ਡੇਢ ਲੱਖ ਰੁਪਏ ਇਨਕਮ ਦਿੰਦੀਆਂ ਨੇ ਜੀ, ਉਹਨਾਂ 'ਤੇ ਖਰਚਾ ਵੀ ਉਨਾ ਜ਼ਿਆਦਾ, ਪਾਣੀ ਵੀ ਬਹੁਤ ਜ਼ਿਆਦਾ ਲੱਗਦਾ, ਅਤੇ ਗੰਨੇ ਦੀ ਫਸਲ ਆਪਾਂ ਨੂੰ ਦੋ ਲੱਖ ਰੁਪਇਆ ਤੋਂ ਲੈ ਕੇ ਜੇ ਵਧੀਆ ਫਸਲ ਆ ਤਾਂ ਉਹ ਕਰ ਆਮਦਨ ਦਿੰਦੀ ਹੈ ਜੀ, ਢਾਈ ਲੱਖ ਤੱਕ ਆਮਦਨ ਦਿੰਦੀ ਹੈ ਜੀ।
ਹੂੰ ਢਾਈ ਲੱਖ ਵੀ ਤੱਕ। ਹੂੰ ਹੂੰ
ਅਤੇ ਇਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਬੱਚਤ ਆ ਅਤੇ ਆਪਣਾ ਵਾਰ-ਵਾਰ ਵਾਹ ਵਾਹੀ ਦਾ ਖਰਚਾ ਬਚਦਾ ਜੀ।
ਜਿਹੜੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਦਾ ਰੁੱਖ ਕਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਮੈਸੇਜ ਦੇਖੋ ਜੀ, ਜੋ ਨੌਜਵਾਨ ਵੀਹ ਤੋਂ ਪੱਚੀ ਲੱਖ ਰੁਪਇਆ ਲਾ ਕੇ ਬਾਹਰ ਜਾ ਰਹੇ ਨੇ, ਬਾਹਰ ਵੀ ਇਹੀ ਕੁਛ ਆ, ਉਹਦੇ ਨਾਲੋਂ ਚੰਗਾ ਆਪਾਂ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਖੇਤੀ ਕਰੀਏ ਜਾਂ ਡੈਰੀ ਫਾਰਮਿੰਗ ਦਾ ਕਰੀਏ, ਉਹਦੇ ਨਾਲ ਵੀ ਆਪਾਂ ਇੱਕ ਲੱਖ ਰੁਪਇਆ ਮਹੀਨੇ ਦੀ ਆਮਦਨ ਕਮਾ ਸਕਦੇ ਹਾਂ ਡੈਰੀ ਫਾਰਮਿੰਗ ਨਾਲ।
ਬਿਲਕੁਲ। ਜਦੋਂ ਤੁਸੀਂ ਗੰਨੇ ਦੀ ਫਸਲ ਸ਼ੁਰੂ ਕੀਤੀ ਲਗਾਉਣੀ, ਕਿੰਨੇ ਏਕੜ ਤੋਂ ਸ਼ੁਰੂ ਕੀਤੀ, ਅੱਜ ਕਿੰਨੇ ਏਕੜ ਤੇ ਪਹੁੰਚ ਚੁੱਕੇ ਹੋ?
ਸ਼ੁਰੂ ਦੋ ਏਕੜ ਤੋਂ ਕੀਤੀ ਸੀਗੀ ਜੀ, ਹੁਣ ਪੰਦਰਾਂ ਏਕੜ 'ਤੇ ਆ। ਜੇ ਸਰਕਾਰ ਨੇੜੇ ਵਾਲਾ ਰੱਖੜਾ ਸ਼ੂਗਰ ਮਿੱਲ ਚਲਾਉਂਦੀ ਹੈ ਜੀ ਜਾਂ ਹੋਰ ਸ਼ੂਗਰ ਮਿੱਲ ਲਾਉਂਦੇ ਨੇੜੇ, ਤਾਂ ਅਸੀਂ ਇਹਨੂੰ ਪੰਦਰਾਂ ਏਕੜ ਤੋਂ ਪੰਜਾਹ ਏਕੜ ਤੱਕ ਵੀ ਲਿਜਾ ਸਕਦੇ ਹਾਂ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਚੰਗਾ ਬੱਚੇ ਨੂੰ ਜਿਹੜਾ ਉਪਰਾਲਾ ਕਰਕੇ ਦਿੱਤਾ ਇਸ ਪੰਜਾਬ ਦੀ ਧਰਤੀ ਤੇ, ਤੁਸੀਂ ਵੀ ਸੋਚਿਆ ਕਿ ਪਾਣੀ ਦਾ ਪੱਧਰ ਬਚਾਇਆ ਜਾ ਸਕੇ?
ਹਾਂਜੀ, ਅਸੀਂ ਇਹੀ ਗੱਲ ਸੋਚੀ ਤੀ ਜੀ, ਬੱਚਿਆਂ ਨੂੰ ਖੇਤੀ ਦੇ ਧੰਦੇ ਵੱਲ ਲਾਇਆ, ਡੇਅਰੀ ਫਾਰਮ ਵੀ ਨਾਲ ਚੱਲ ਰਿਹਾ ਆਪਣਾ ਕੰਮ ਜੀ। ਅਸੀਂ ਕਹਿੰਦੇ ਬੱਚੇ ਆਪਣੇ ਖੇਤੀ ਦਾ ਧੰਦਾ ਕਰਨ, ਇਹ ਜ਼ਿਮੀਂਦਾਰ ਦੀ ਮੁੱਢ ਤੋਂ ਖੇਤੀ ਦਾ ਧੰਦੇ ਨਾਲ।
ਕੀ ਸਰਕਾਰਾਂ ਧਿਆਨ ਦਿੰਦੀਆਂ ਨੇ? ਬਿਲਕੁਲ, ਜਿਸ ਤਰ੍ਹਾਂ ਗੰਨੇ ਦੀ ਫਸਲ ਦੇ ਨਾਲ ਨੌਜਵਾਨ ਨੂੰ ਜੋੜਿਆ ਤੁਸੀਂ।
ਹਾਂਜੀ, ਸਰਕਾਰਾਂ ਦਾ ਵਧੀਆ ਸਾਥ ਆ ਜੀ, ਪੇਮੈਂਟ ਵਧੀਆ ਆ ਰਹੀ ਹੈ ਜੀ। ਹੁਣ ਅਸੀਂ ਨੇ ਸਲਾਣੇ ਮਿੱਲ ਵਿੱਚ ਗੰਨਾ ਸਿੱਟਿਆ ਸਾਰਾ, ਸਹੀ ਟਾਈਮ 'ਤੇ ਪੇਮੈਂਟ ਆਈ ਆ। ਗੌਰਮੈਂਟ ਨੇ ਵਧੀਆ ਉਪਰਾਲੇ ਨੇ ਜੀ, ਰੇਟ ਵੀ ਵੱਧ ਦਿੱਤਾ ਐਤਕੀ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਕੋਈ ਨੇੜਲੇ ਜਿਹੜੇ ਸ਼ੂਗਰ ਮਿੱਲ ਨੂੰ ਚਲਾਏ ਜਾਣ?
ਸਰਕਾਰਾਂ ਤੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਜਿਵੇਂ ਸਾਡੇ ਹੁਣ ਰੱਖੜਾ ਮਿੱਲ ਕਈ ਸਾਲ ਤੋਂ ਖੜ੍ਹਾ ਜੀ, ਬੰਦ ਪਿਆ ਜੀ, ਜੇ ਇਹ ਚਾਲੂ ਕੀਤਾ ਜਾਵੇ ਸਾਡੇ ਏਰੀਏ 'ਚ ਗੰਨੇ ਦੀ ਫਸਲ ਬਹੁਤ ਜ਼ਿਆਦਾ ਹੋ ਜੂ ਜੀ, ਪਾਣੀ ਦਾ ਪੱਧਰ ਉੱਚਾ ਆਊਗਾ ਜੀ। ਇਹਦੇ ਨਾਲ ਜੀਰੀਆਂ 'ਤੇ ਵਾਰ-ਵਾਰ ਸਪਰੇਹਾਂ, ਰੇਹ, ਵਾਹ ਵਾਹੀਆਂ ਦਾ ਖਰਚਾ ਬਹੁਤ ਜ਼ਿਆਦਾ ਪੈਂਦਾ ਜੀ।
ਆ ਬਿਲਕੁਲ, ਜਿਸ ਤਰ੍ਹਾਂ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਜਾਂ ਦੋ ਜ਼ਿਲ੍ਹਿਆਂ 'ਚ ਜਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਸ਼ੂਗਰ ਮਿਲ ਜ਼ਰੂਰ ਲਗਾਈ ਜਾਵੇ, ਜਿਸ ਦੇ ਨਾਲ ਗੰਨੇ ਦੀ ਕਾਸ਼ਤ ਆ ਜਿਹੜੀ ਉਹ ਵੱਧ ਸਕੇਗੀ ਤੇ ਪਾਣੀ ਦਾ ਪੱਧਰ ਉੱਚਾ ਹੋਰ ਆ ਜਾਵੇਗਾ, ਕਿਉਂਕਿ ਜਿਹੜੇ ਕਿਸਾਨ ਨੇ ਉਹ ਕਣਕ ਦੇ ਝੋਨੇ ਦੇ ਚੱਕਰ ਦੇ ਵਿੱਚੋਂ ਨਿਕਲ ਕੇ ਇਸ ਫਸਲ ਦੇ ਨਾਲ ਜੁੜ ਸਕਣ। ਨਾਭਾ ਤੋਂ ਹਰਮੀਤ ਸਿੰਘ ਮਾਨ।